ਬਾਈ ਜੀ, ਤੁਹਾਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਆ ਤੁਹਾਡਾ ਆਪਣਾ Amrik Rori। ਅੱਜ ਉਸੇ ਵਿਸ਼ੇ ਤੇ ਦੋ ਪੁੱਤਾਂ ਦੀ ਮਾਂ। ਮੈਨੂੰ ਬੜੇ ਦੋਸਤਾਂ ਮਿੱਤਰਾਂ ਦੇ ਫੋਨ ਆਏ, ਫੋਲੋਵਰਾਂ ਦੇ ਫੋਨ ਆਏ ਕਿ ਤੂੰ ਪੂਰਾ ਗੀਤ ਪਾ। ਤੁਹਾਡੀ ਸੇਵਾ ਦੇ ਵਿੱਚ ਪੂਰਾ ਗੀਤ ਲੈ ਕੇ ਆਇਆ। ਉਮੀਦ ਰੱਖਦਾ ਤੁਹਾਡੇ ਕੋਲੋਂ ਕਿ ਤੁਸੀਂ ਲਾਈਕ ਸ਼ੇਅਰ ਕਰੋਗੇ। ਇੱਕ ਮੈਂ ਬੇਨਤੀ ਹੋਰ ਕਰਨੀ ਚਾਹੁੰਦਾ ਤੁਹਾਡੇ ਬੜੀ ਨਿਮਰਤਾ ਸਹਿਤ ਤੁਹਾਡੇ ਚਰਨਾਂ ਦੇ ਵਿੱਚ ਕਿ ਮੇਰਾ ਗੀਤ ਰਿਲੀਜ਼ ਹੋ ਗਿਆ ਨਾ ਝਿੜਕ ਬਾਬਲਾ ਮੈਨੂੰ ਪਤਾ ਨਹੀਂ ਕਿਹੜੇ ਦੇਸ ਜਾਊਂਗੀ, ਧੀ ਦਾ ਗੀਤ ਹੈ ਬਹੁਤ ਸੋਹਣਾ। ਤਾਂ ਅਤੀ ਅਮਾਨ ਹੈ ਤੁਹਾਡੇ 'ਤੇ ਮੈਨੂੰ ਵੀ ਤੁਸੀਂ ਲਾਈਕ ਸ਼ੇਅਰ ਕਰਕੇ ਧੁੰਮਾਂ ਪਾ ਦਿਓ ਗੀਤ ਦੀਆਂ, ਤਾਂ ਮੈਨੂੰ ਕੰਪਨੀ ਫੇਰ ਮੌਕਾ ਦੇਊਗੀ, ਇਹ ਗੀਤ ਚੱਲਦਾ ਦੇਖ ਕੇ ਮੌਕਾ ਦੇਊਗੀ। ਤੇ ਆਜੋ, ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਦੋ ਪੁੱਤਾਂ ਦੀ ਮਾਂ ਤੁਹਾਡੀ ਸੇਵਾ 'ਚ ਪੇਸ਼ ਕਰਨ ਲੱਗਾ। ਹੋ ਏ ਦੋ ਪੁੱਤਾਂ ਦੀ ਮਾਂ ਵੇ ਮੈਂ ਦੋ ਪੁੱਤਾਂ ਦੀ ਮਾਂ, ਦੋਨੇ ਪੁੱਤ ਨੇ ਅਫਸਰ ਮੇਰੇ ਕਰਦੇ ਜੋਬ ਸਰਕਾਰੀ। ਦੋਨਾਂ ਦੇ ਕੋਲ ਏਸੀ ਗੱਡੀਆਂ, ਮੈਂ ਰੁਲਦੀ ਕਰਮਾਂ ਮਾਰੀ। ਦੋਨਾਂ ਦੇ ਕੋਲ ਏਸੀ ਗੱਡੀਆਂ, ਮੈਂ ਰੁਲਦੀ ਕਰਮਾਂ ਮਾਰੀ। ਹਾਏ ਜੀਟੀ ਰੋਡ ਤੇ ਕੋਠੀਆਂ ਪਾਈਆਂ, ਮੇਰੀ ਮੰਜੀ ਲਈ ਨੀ ਥਾਂ। ਦੋ ਪੁੱਤਾਂ ਦੀ ਮਾਂ ਵੇ ਮੈਂ ਦੋ ਪੁੱਤਾਂ ਦੀ ਮਾਂ। ਅੱਜ ਕੱਲ੍ਹ ਮਾਵਾਂ ਰੋਂਦੀਆਂ ਫਿਰਦੀਆਂ ਧੀਆਂ ਦੇ ਦੁਆਰੇ, ਚੂਰੀ ਕੁੱਟ ਜਿਨ੍ਹਾਂ ਨੂੰ ਦਿੱਤੀ ਮੁੱਖ ਮੋੜ ਗਏ ਪਿਆਰੇ। ਚੂਰੀ ਕੁੱਟ ਜਿਨ੍ਹਾਂ ਨੂੰ ਦਿੱਤੀ ਮੁੱਖ ਮੋੜ ਗਏ ਪਿਆਰੇ। ਹਾਏ ਪਿਨਸਨ ਨਾਲ ਗੁਜ਼ਾਰਾ ਕਰਦੀ ਰੁਲਦੀ ਫਿਰਦੀ ਆਂ। ਦੋ ਪੁੱਤਾਂ ਦੀ ਮਾਂ ਵੇ ਮੈਂ ਦੋ ਪੁੱਤਾਂ ਦੀ ਮਾਂ। ਹਾਏ ਦੋ ਪੁੱਤਾਂ ਦੀ ਮਾਂ ਵੇ ਮੈਂ ਦੋ ਪੁੱਤਾਂ ਦੀ ਮਾਂ। ਹਾਏ ਆਪਸਰੀ ਵਿੱਚ ਦੁਸ਼ਮਣ ਬਣ ਗਏ ਇੱਕੋ ਮਾਂ ਦੇ ਜਾਏ। ਆਪਸਰੀ ਵਿੱਚ ਦੁਸ਼ਮਣ ਬਣ ਗਏ ਇੱਕੋ ਮਾਂ ਦੇ ਜਾਏ। ਹਾਏ ਪਾਣੀ ਮੰਗਦਾ ਬਾਪੂ ਮਰ ਗਿਆ, ਪੁੱਤ ਛਬੀਲਾਂ ਲਾਏ। ਪਾਣੀ ਮੰਗਦਾ ਬਾਪੂ ਮਰ ਗਿਆ, ਪੁੱਤ ਛਬੀਲਾਂ ਲਾਏ। ਹੰਸਾਂ ਨੂੰ ਕੋਈ ਪੁੱਛਦਾ ਨਹੀਂ, ਚੂਰੀ ਖਾਂਦੇ ਕਾਂ। ਦੋ ਪੁੱਤਾਂ ਦੀ ਮਾਂ ਵੇ ਮੈਂ ਰੁਲਦੀ ਫਿਰਦੀ ਆਂ ਵੇ ਮੈਂ ਦੋ ਪੁੱਤਾਂ ਦੀ ਮਾਂ। ਹਾਏ ਰੋੜੀ ਵਾਲਿਆ ਸਾਂਭ ਮੌਕੇ ਨੂੰ ਵਾਰ ਵਾਰ ਨਹੀਂ ਆਉਣਾ।
ਪੁੱਤਾਂ ਦੇ ਹੁੰਦੇ ਔਖੇ ਮਾਪੇ, ਕੀ ਪੁੱਤਾਂ ਦਾ ਜਿਉਣਾ। ਪੁੱਤਾਂ ਦੇ ਹੁੰਦੇ ਔਖੇ ਮਾਪੇ, ਕੀ ਪੁੱਤਾਂ ਦਾ ਜਿਉਣਾ। ਨਾਲੇ ਖੱਟ ਲਾ ਨੇਕੀ ਜੱਗ ਦੀ, ਨਾਲੇ ਤੇਰਾ ਨਾਂ। ਦੋ ਪੁੱਤਾਂ ਦੀ ਮਾਂ ਵੇ ਮੈਂ, ਦੋ ਪੁੱਤਾਂ ਦੀ ਮਾਂ, ਹਾਏ ਰੁਲਦੀ ਫਿਰਦੀ ਆਂ ਵੇ ਮੈਂ ਦੋ ਪੁੱਤਾਂ ਦੀ ਮਾਂ। ਪਸੰਦ ਆਵੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਕਰਨਾ ਤੁਹਾਡੀ ਜ਼ਿੰਮੇਵਾਰੀ। ਸੋ ਧੰਨਵਾਦ, thanks, ਮਿਹਰਬਾਨੀ। ਵੈਸੇ ਮੇਰੀ ਵੀਡੀਓ ਨੂੰ ਤੁਸੀਂ ਬਹੁਤ ਲਾਈਕ ਸ਼ੇਅਰ ਕਰ ਰਹੇ ਹੋ, ਚੰਗੇ ਸੋਹਣੇ ਕਮੈਂਟ ਆ ਰਹੇ ਨੇ ਮੈਨੂੰ, ਤਾਂ ਤੁਹਾਡਾ ਅਤੀ ਧੰਨਵਾਦ ਸਾਰਿਆਂ ਦਾ। ਧੰਨਵਾਦ, thanks, ਮਿਹਰ।